ਹਾਦਸੇ 'ਚ ਜ਼ਖਮੀ ਹੋਈ ਮਹਿਲਾ ਨੂੰ Khanna ਦੇ ਸਿਵਲ ਹਸਪਤਾਲ ਵਿੱਚ ਪਹੁੰਚਾਇਆ। ਸਮਾਜ ਸੇਵੀ ਜਤਿੰਦਰ ਸਿੰਘ ਮਹਿਮੀ ਅਤੇ ਉਹਨਾਂ ਦੀ ਟੀਮ ਵੱਲੋਂ ਹਾਦਸੇ ਦੀ ਸ਼ਿਕਾਰ ਮਹਿਲਾ ਨੂੰ ਫਸਟ ਏਡ ਲਈ ਆਪਣੀ ਕਾਰ ਵਿੱਚ ਹਸਪਤਾਲ ਪਹੁੰਚਾਇਆ ਗਿਆ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ Punjab Live 18 News, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਵਿਸ਼ੇਸ਼ ਰਿਪੋਰਟ।
ਹਾਦਸੇ 'ਚ ਜ਼ਖਮੀ ਹੋਈ ਮਹਿਲਾ ਨੂੰ Khanna ਦੇ ਸਿਵਲ ਹਸਪਤਾਲ ਵਿੱਚ ਪਹੁੰਚਾਇਆ। ਸਮਾਜ ਸੇਵੀ ਜਤਿੰਦਰ ਸਿੰਘ ਮਹਿਮੀ ਅਤੇ ਉਹਨਾਂ ਦੀ ਟੀਮ ਵੱਲੋਂ ਹਾਦਸੇ ਦੀ ਸ਼ਿਕਾਰ ਮਹਿਲਾ ਨੂੰ ਫਸਟ ਏਡ ਲਈ ਆਪਣੀ ਕਾਰ ਵਿੱਚ ਹਸਪਤਾਲ ਪਹੁੰਚਾਇਆ ਗਿਆ। ਜ਼ਖਮੀ ਮਹਿਲਾ ਸਮਰਾਲਾ ਦੇ ਨਜ਼ਦੀਕ ਪਿੰਡ ਉਟਾਲਾ ਦੀ ਦੱਸੀ ਜਾ ਰਹੀ ਹੈ। ਉਹਨਾਂ ਨੂੰ ਸਿਵਲ ਹਸਪਤਾਲ Khanna ਵਿਖੇ ਐਮਰਜੈਂਸੀ 'ਚ ਮੌਜੂਦ ਡਾਕਟਰਾਂ ਨੇ ਐਕਸ-ਰੇ ਅਤੇ ਸੀਟੀ ਸਕੈਨ ਕਰਵਾਉਣ ਲਈ ਕਿਹਾ।
ਅੱਜ ਵੀਰ ਜੀ, ਇੱਕ ਸਮਰਾਲਾ ਰੋਡ ਪੁਲ ਦੇ ਬਿਲਕੁਲ ਨੀਚੇ ਐਕਸੀਡੈਂਟ ਹੋ ਗਿਆ ਸੀ। ਲੇਡੀ ਨੂੰ ਬਹੁਤ ਜ਼ੋਰ ਨਾਲ ਸਕੂਟਰੀ ਨੇ ਹਿੱਟ ਕਰਤਾ। ਉਹ ਬਹੁਤ ਜ਼ੋਰ ਦੀ ਨੀਚੇ ਗਿਰੇ, ਉਹਨਾਂ ਦੇ ਮੂੰਹ ਤੇ, ਲੱਤ ਤੇ ਬਹੁਤ ਸੱਟਾਂ ਵੱਜੀਆਂ ਤੇ ਉਹਨਾਂ ਨੂੰ ਲੈ ਕੇ ਅੱਜ ਹਸਪਤਾਲ ਆਇਆ। ਮੈਂ ਕੁਦਰਤੀ ਉੱਥੇ ਹੀ ਸੀ, ਮੇਰੇ ਬਿਲਕੁਲ ਸਾਹਮਣੇ ਹੀ ਹੋਇਆ ਤੇ ਮੈਂ ਇਮੀਡੀਏਟ ਫਿਰ ਗੱਡੀ 'ਚ ਬਿਠਾਇਆ ਤੇ ਉਹਨਾਂ ਨੂੰ ਹਸਪਤਾਲ ਲਿਆ।
ਕਿਵੇਂ ਆ ਹੁਣ ਉਹਨਾਂ ਦੀ ਹਾਲਤ?
ਹਾਲਤ ਠੀਕ ਹੈ ਜੀ, ਉਹਨਾਂ ਨੂੰ ਫਸਟ ਏਡ ਵਗੈਰਾ ਦੇਤੀ, ਜਿੰਨੀ ਉਹਨਾਂ ਦੀ ਡਰੈਸਿੰਗ ਵਗੈਰਾ ਹੋਣੇ ਵਾਲੀ ਸੀ ਉਹ ਕਰ ਦਿੱਤੀ ਹੈ ਤੇ ਉਹਨਾਂ ਦੀ ਹਾਲਤ ਠੀਕ ਹੈ। ਬਾਕੀ ਥੋੜਾ ਜਿਹਾ ਘਬਰਾਹਟ ਮਹਿਸੂਸ ਕਰਦੇ ਨੇ, I think ਜ਼ੋਰ ਦੀ ਸਿਰ ਲੱਗਿਆ ਥੱਲੇ ਤੇ ਉਹਦੀ ਸੀਟੀ ਸਕੈਨ ਵਗੈਰਾ ਕਰਾ ਕੇ ਹੁਣ ਦੇਖਦੇ ਹਾਂ ਅੱਗੇ ਕੀ।
ਕਿੱਥੇ ਦੇ ਨੇ ਉਹ ਲੇਡੀ?
ਉਹ ਲੇਡੀ ਹੈਗੇ ਨੇ ਜੀ ਉਟਾਲਾਂ ਦੇ।
ਉਟਾਲਾਂ ਦੇ। ਔਰ ਜਸਵੀਰ ਸਿੰਘ ਜੀ ਨਾਲ।
ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਹੈ। ਕਿਉਂਕਿ ਜੇ ਆਪਾਂ ਜਿਵੇਂ ਹੁਣ ਜਤਿੰਦਰ ਜੀਆਂ ਨੇ ਸੇਵਾ ਨਿਭਾਈ ਹੈ, ਸਾਹਮਣੇ ਐਕਸੀਡੈਂਟ ਹੋ ਗਿਆ ਔਰ ਜਲਦੀ ਲਿਆ ਕੇ ਫਸਟ ਏਡ ਦਵਾਤੀ, ਮਰੀਜ਼ ਦੀ ਸੰਭਾਲ ਹੋ ਗਈ। ਔਰ ਜਦੋਂ ਇਹੋ ਜਿਹਾ ਕੋਈ ਕੇਸ ਆਉਂਦਾ, ਕੋਈ ਸੇਵਾ ਆਉਂਦੀ ਹੈ, ਮਾਨਵਤਾ ਦੀ ਸੇਵਾ, ਉਹਦੇ ਵਿੱਚ ਸਕੂਨ ਮਿਲਦਾ ਹੈ, ਕਿਉਂਕਿ ਲੋੜਵੰਦ ਦੀ ਸੇਵਾ ਹੋ ਜਾਂਦੀ ਹੈ। ਆਪਣੀ ਸੁਸਾਇਟੀ ਦਾ ਇਹੀ ਕੰਮ ਆ ਖੰਨੇ ਦੇ ਵਿੱਚ ਆਲੇ ਦਾਲੇ ਦੁਆਲੇ ਨੇੜੇ ਤੇੜੇ ਜਿੱਥੇ ਵੀ ਕੋਈ ਪਰਿਵਾਰ ਮਿਲਦਾ, ਕੋਈ ਲੋੜਵੰਦ ਪਰਿਵਾਰ ਮਿਲਦਾ, ਰਾਸ਼ਨ ਦੀ ਸੇਵਾ ਜਾਂ ਫਸਟ ਏਡ, ਹਸਪਤਾਲ ਪਹੁੰਚਾਉਣ ਦੀ ਸੇਵਾ, ਕੋਈ ਦਵਾਈਆਂ ਦੀ ਸੇਵਾ, ਇਹ ਸੇਵਾਵਾਂ ਆਪਣੇ ਭਾਈ ਘਨੇਜਾ ਜੀ ਸੇਵਾ ਸੁਸਾਇਟੀ ਨਿਭਾ ਰਹੀ ਹੈ। ਔਰ ਅਸੀਂ ਇਹਦੇ ਵਿੱਚ ਸੇਵਾ ਕਰਕੇ ਆਪਣੇ ਆਪ ਨੂੰ ਵਡਭਾਗੇ ਸਮਝਦੇ ਹਾਂ, ਆਪਣੇ ਆਪ ਨੂੰ ਅਸੀਂ ਮਨ ਨੂੰ ਸਕੂਨ ਮਿਲਦਾ ਜੇ ਅਸੀਂ ਕਿਸੇ ਜ਼ਰੂਰਤਮੰਦ ਦੀ।